ਆ ਗਿਆ, ਉਹ ਪ੍ਰਸ਼ਾਦਾ ਛਕਣ ਲੱਗੇ, ਮੈਨੂੰ ਕਹਿੰਦਾ ਵੀ ਇੱਕ ਬਚਨ ਮੈਂ ਵੀ ਤੁਹਾਨੂੰ ਸੁਣਾਉਣਾ।
ਜੀ।
ਮੈਂ ਕਿਹਾ ਜ਼ਰੂਰ। ਕਹਿੰਦਾ ਮੈਂ ਹੰਸਾਲੀ ਗਿਆ ਤੇ ਬਾਬਾ ਜੀ ਹੰਸਾਲੀ ਵਾਲੇ ਮੈਨੂੰ ਕਹਿੰਦੇ ਭਾਈ ਨਾ, ਕਹਿੰਦੇ ਮੈਂ ਬਾਹਰ ਲਾਈਨ 'ਚ ਖੜਾ ਤਾਂ ਸੇਵਾਦਾਰ ਨੂੰ ਭੇਜਿਆ, ਭਾਈ ਰਾਜਪੁਰੇ ਤੋਂ ਕੋਈ ਬੰਦਾ ਆਇਆ, ਉਹਨੇ ਆਹ ਰੰਗ ਦੀ ਪੱਗ ਬੰਨੀ ਹੋਈ ਹੈ, ਅੰਦਰ ਆ ਜੇ।
ਹੂੰ।
ਬਾਬਾ ਜੀ ਨੇ ਰੰਗ ਦੱਸਿਆ ਵੀ ਆਹ ਰੰਗ ਦੀ ਪੱਗ ਬੰਨੀ ਹੋਈ ਉਹਨੇ।
ਜੀ।
ਉਹ ਕਹਿੰਦਾ ਮੈਂ ਅੱਗੇ ਪਿੱਛੇ ਦੇਖਿਆ ਵੀ ਕੋਈ ਨਹੀਂ ਬੋਲ ਰਿਹਾ ਸ਼ਾਇਦ, ਕਹਿੰਦਾ ਪੱਗ ਤਾਂ ਮੈਂ ਵੀ ਇਹੀ ਰੰਗ ਦੀ ਬੰਨੀ ਹੈ।
ਹੂੰ।
ਕਹਿੰਦਾ ਮੈਂ ਕਿਹਾ ਮੈਂ ਆ ਜੀ। ਕਹਿੰਦੇ ਆ ਜਾ ਬਾਬੇ ਬੁਲਾਉਂਦੇ। ਕਹਿੰਦੇ ਮੈਂ ਡਰ ਗਿਆ ਵੀ ਸ਼ਾਇਦ ਕੋਈ ਗਲਤੀ ਨਾ ਹੋਈ ਹੋਏ, ਸਭ ਨੂੰ ਪਤਾ ਸੀ ਵੀ ਜਾਨੀ ਜਾਨ ਨੇ।
ਜੀ।
ਕਹਿੰਦੇ ਮੈਨੂੰ ਕਹਿੰਦੇ ਉਹ ਭਾਈ ਜਦੋਂ ਤੁਸੀਂ ਹੰਸਾਲੀ ਨੂੰ ਆਉਂਦੇ ਤੇ ਰਸਤੇ 'ਚ ਨੌਵੇਂ ਪਾਤਸ਼ਾਹ ਦਾ ਸਥਾਨ ਵੀ ਆਇਆ ਤਾਂ, ਕਹਿੰਦਾ ਹਾਂਜੀ ਮਹਾਰਾਜ ਜੀ ਆਉਂਦਾ ਜੀ, ਸਾਡੇ ਨੇੜੇ ਹੀ ਹੈ। ਉਹ ਭਾਈ ਉੱਥੇ ਮੱਥਾ ਕਿਉਂ ਨਹੀਂ ਟੇਕਿਆ?
ਹੂੰ।
ਭਾਈ ਇੰਨੀ ਦੂਰ ਆਉਣ ਦੀ ਤੁਹਾਨੂੰ ਕੀ ਲੋੜ ਹੈ, ਉੱਥੇ ਮੱਥਾ ਟੇਕ ਲਿਆ ਕਰੋ।
ਜੀ।
ਦੇਖੋ ਵੀ ਮੇਰੇ ਕੋਲ ਆਉਣ ਦੀ ਤੁਹਾਨੂੰ ਇੰਨੀ ਦੂਰ ਕੀ ਲੋੜ ਸੀ, ਉੱਥੇ ਮੱਥਾ ਟੇਕ ਲੈਣਾ ਸੀ।
ਹੂੰ।
ਉਹ ਕਹਿੰਦਾ ਵੀ ਮੈਂ ਫਿਰ ਮਤਲਬ ਆਪਣੀ ਜ਼ਿੰਦਗੀ ਦਾ ਨਿਯਮ ਹੀ ਬਣਾ ਲਿਆ ਵੀ ਇੱਥੇ ਮੱਥਾ ਟੇਕੇ ਬਿਨਾਂ ਨਹੀਂ ਮੈਂ ਜਾਣਾ, ਕਿਤੇ ਵੀ ਜਾਣਾ।
ਜੀ। ਹੂੰ।
ਇੱਕ ਉਹ ਕਹਿੰਦੇ ਹੁੰਦੇ ਸੀ ਜਿੱਥੇ ਜਿੱਥੇ ਧਾਰਮਿਕ ਸਥਾਨ ਨੇ, ਗੁਰੂ ਸਾਹਿਬਾਂ ਦੇ ਚਰਨ ਪਏ ਹੋਏ ਨੇ, ਉੱਥੇ ਕੋਈ ਡੇਰਾ ਨਹੀਂ ਬਣਾਉਣਾ।
ਅੱਛਾ ਜੀ।
ਜਿਵੇਂ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ, ਉੱਥੇ ਆਪਣਾ ਨਹੀਂ ਕੋਈ ਸਥਾਨ ਬਣਾਉਣਾ।
ਜੀ।
ਉਹ ਭਾਈ ਫਿਰ ਸੰਗਤ ਐਂ ਕਹਿਆ ਕਰੂਗੀ ਵੀ ਚਲੋ ਵੀ ਹੁਣ ਗੁਰੂ ਸਾਹਿਬਾਂ ਦੇ ਤਾਂ ਨਮਸਕਾਰ ਕਰ ਲਈਏ ਹੰਸਾਲੀ ਵਾਲਿਆਂ ਦੇ, ਵੀ ਗੁਰਦੁਆਰੇ ਚੱਲੀਏ, ਭਾਈ ਆਪਾਂ ਬਰਾਬਰੀ ਨਹੀਂ ਕਰਨੀ।
ਹੂੰ। ਜੀ।
ਭਾਈ ਜਿਹੜਾ ਗੁਰੂ ਸਾਹਿਬਾਂ ਦੇ ਉੱਥੇ ਜਾਏ ਉਹ ਉਹਨਾਂ ਦੀ ਉੱਥੇ ਮੱਥਾ ਟੇਕੇ, ਉਹਨਾਂ ਦੀ ਇੱਦਾਂ ਦੀ ਉਹ ਸੀ
ਹੂੰ। ਆਪਣਾ ਨਾਮ ਕਰਨ ਦਾ ਨਹੀਂ ਸੀਗਾ ਵੀ।
ਨਾ।
ਹਾਂ।
ਦਮਦਮਾ ਸਾਹਿਬ ਲੜਕੀਆਂ ਦਾ ਕਾਲਜ, ਉੱਥੇ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਮਾਇਆ ਪੱਖੋਂ।
ਜੀ।
ਉਹਨਾਂ ਨੇ ਬੋਰਡ 'ਤੇ ਲਿਖਾ ਕੇ ਲਾਇਆ, ਬ੍ਰਹਮ ਗਿਆਨੀ ਮਹਾਦਾਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ।
ਹੂੰ।
ਗੱਡੀਆਂ 'ਚ ਸਜੇ ਉਹ ਬੋਰਡ ਪੜ੍ਹ ਲਿਆ, ਭਾਈ ਪਰਮਜੀਤ ਆਹ ਕਿਆ ਲਿਖਿਆ ਹੋਇਆ ਹੈ? ਉਹਨਾਂ ਭਾਈ ਗੱਡੀ ਮੋੜ ਲਓ, ਆਪਾਂ ਨਹੀਂ ਜਾਣਾ। ਇਹਨਾਂ ਨੂੰ ਦਸਵੇਂ ਪਾਤਸ਼ਾਹ ਦਾ ਨਾਮ ਲਿਖਣਾ ਚਾਹੀਦਾ ਤਾਂ ਭਾਈ ਇੱਥੇ ਸਾਡਾ ਕਿਉਂ ਲਿਖਿਆ?
ਜੀ।
ਭਾਈ ਆਪਾਂ ਤਾਂ ਆਪਾਂ ਤਾਂ ਆਪਾਂ ਤਾਂ ਭਾਈ ਕੁਛ ਵੀ ਨਹੀਂ ਹੈਗੇ।
ਗੱਡੀਆਂ ਮੋੜ ਲਈਆਂ ਸੀਗੀਆਂ? ਹੂੰ। ਫਿਰ ਗੱਡੀਆਂ ਮੋੜ ਲਈਆਂ।
ਉਹ ਜਦੋਂ ਗੱਡੀ ਮੋੜਨ ਲੱਗੇ, ਉਹ ਜਿਹੜੇ ਸਾਹਮਣੇ ਖੜੇ ਸੀ ਪ੍ਰਬੰਧਕ ਭੱਜ ਕੇ ਅੱਗੇ ਆਏ ਵੀ ਇੱਥੇ ਹੀ ਆਉਣਾ, ਉਹਨਾਂ ਨੂੰ ਭੁਲੇਖਾ ਲੱਗ ਗਿਆ ਵੀ ਸ਼ਾਇਦ।
ਹੂੰ।
ਪਰਮਜੀਤ ਬਾਬਾ ਜੀ ਕਹਿੰਦੇ ਮਹਾਰਾਜ ਜੀ ਐਂ ਕਹਿੰਦੇ ਆ। ਫਿਰ ਉੱਥੇ ਬੁਲਾਇਆ ਪਰਮਜੀਤ ਬਾਬਾ ਜੀ ਨੂੰ, ਕਹਿੰਦੇ ਬੋਲ ਤੂੰ ਮਾਈਕ 'ਚ, ਭਾਈ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਜੋ ਕੁਛ ਹੈ ਗੁਰੂ ਸਾਹਿਬ ਹੈ, ਉਹਨਾਂ ਦਾ ਹੀ ਨਾਮ ਲਿਖੋ, ਸਾਡਾ ਨਾਮ ਨਹੀਂ ਲਿਖਣਾ।
ਵਾਹਿ। ਜੀ।
ਉਹ ਤਾਂ ਇੰਨੀ ਨਿਮਰਤਾ ਦੇ ਪੁੰਜ ਸੀ,
ਹੂੰ।
ਆਪਣਾ ਤਾਂ ਨਾਮ ਉਹਨਾਂ ਨੇ ਕਰਾਇਆ ਹੀ ਨਹੀਂ, ਕਿਤੇ ਵੀ ਨਹੀਂ ਕਰਾਇਆ।
ਜੀ।
ਹਾਂਜੀ।
ਹੂੰ।
ਉੱਥੇ ਇੱਕ ਪ੍ਰੇਮੀ।